Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਰੂਸ ਦੇ ਰਾਸ਼ਟਰਪਤੀ ਪੁਤਿਨ ਦੇ ਘਰ ਇੱਕ ਹਮਲਾ ਹੋਇਆ ਹੈ, ਇੱਦਾਂ ਦਾ ਦਾਅਵਾ ਰੂਸ ਨੇ ਕੀਤਾ ਸੀ ਤੇ ਇਸ ਹਮਲੇ ਦੇ ਵਿੱਚ ਨੁਕਸਾਨ ਦੀਆਂ ਗੱਲਾਂ ਵੀ ਸੁਣਨ ਦੇ ਵਿੱਚ ਆਈਆਂ ਸੀ ਤੇ ਸਵਾਲ ਯੂਕਰੇਨ ਵੱਲੋਂ ਕ੍ਰੀਏਟ ਕੀਤਾ ਗਿਆ ਸੀ ਵੀ ਇੱਦਾਂ ਦਾ ਕੋਈ ਹਮਲਾ ਨਹੀਂ ਕੀਤਾ ਗਿਆ, ਰੂਸ ਜਾਣ ਬੁੱਝ ਕੇ ਇਸ ਹਮਲੇ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤਾਂ ਕਿ ਯੂਕਰੇਨ ਤੇ ਰੂਸ ਦੇ ਵਿੱਚ ਜਿਹੜੀ ਜੰਗ ਚੱਲ ਰਹੀ ਆ ਉਹਨੂੰ ਰੋਕਣ ਦੇ ਜਿਹੜੇ ਯਤਨ ਕੀਤੇ ਜਾ ਰਹੇ ਨੇ ਉਹਨਾਂ ਯਤਨਾਂ ਨੂੰ ਫੇਲ ਕੀਤਾ ਜਾ ਸਕੇ। ਇਸ ਤਰ੍ਹਾਂ ਦੇ ਆਰੋਪ ਯੂਕਰੇਨ ਨੇ ਲਾਏ ਸੀ, ਪਰ ਹੁਣ ਰੂਸ ਵੱਲੋਂ ਹਮਲੇ ਦੀ ਇੱਕ ਵੀਡੀਓ ਜਾਰੀ ਕੀਤੀ ਗਈ ਆ ਜਿਹਦੇ ਵਿੱਚ ਦਿਖਾਇਆ ਗਿਆ ਹੈ ਕਿ ਕਈ ਸਾਰੇ ਡਰੋਨ ਨੂੰ ਰੂਸੀ ਡਿਫੈਂਸ ਸਿਸਟਮ ਨੇ ਖਤਮ ਕਰਤਾ, ਤਬਾਹ ਕਰਤਾ। ਪੂਰੇ ਮੈਟਰ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ, ਇਹ ਵੀ ਸਮਝਾਂਗੇ ਕਿ ਯੂਕਰੇਨ ਦੇ ਰਾਸ਼ਟਰਪਤੀ ਜਿਹੜੇ ਜ਼ੈਲੈਂਸਕੀ ਨੇ ਉਹ ਭਾਰਤ ਨਾਲ ਕਿਉਂ ਖਫਾ ਨੇ ਜਾਂ ਭਾਰਤ ਤੇ ਕਿਉਂ ਉਹ ਥੋੜ੍ਹਾ ਜਿਹਾ ਭੜਕਾਊ ਬਿਆਨ ਭਾਰਤ ਨੂੰ ਲੈ ਕੇ ਦੇ ਰਹੇ ਨੇ। ਸਾਰੀ ਗੱਲ ਦੇ ਡੀਪ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਆ ਵੀ ਯੂਕਰੇਨ ਜਿਹੜਾ ਹੈਗਾ ਉਹਨੇ ਇਸ ਗੱਲ ਦਾ ਆਰੋਪ ਰਸ਼ੀਆ ਦੇ ਉੱਤੇ ਲਾਇਆ ਕਿ ਰਸ਼ੀਆ ਜਿਹੜੀਆਂ ਚੀਜ਼ਾਂ ਕਰ ਰਿਹਾ ਉਹ ਚੀਜ਼ਾਂ ਸਹੀ ਨਹੀਂ ਹੈਗੀਆਂ। ਜਿਵੇਂ ਜੇਕਰ ਅਸੀਂ ਦੇਖੀਏ, ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਘਰ ਤੇ ਕਥਿਤ ਡਰੋਨ ਹਮਲੇ ਦੀ ਇੱਕ ਵੀਡੀਓ ਜਾਰੀ ਕੀਤੀ ਹੈ ਰੂਸ ਨੇ ਹੁਣ, ਤੇ ਯੂਰਪੀ ਸੰਘ ਜਿਹੜਾ ਹੈਗਾ, ਯੂਰਪੀਅਨ ਯੂਨੀਅਨ ਅਤੇ ਯੂਕਰੇਨ ਨੇ ਰੂਸ ਦੇ ਇਸ ਦਾਅਵੇ ਨੂੰ ਸਿਰੇ ਤੋਂ ਰੱਦ ਕਰ ਦਿੱਤਾ ਹੈ। ਇਹ ਵੀਡੀਓ ਜੇਕਰ ਤੁਸੀਂ ਦੇਖੋਗੇ, ਇਹ ਉਹ ਵੀਡੀਓ ਆ ਜਿਹਦੇ ਵਿੱਚ ਹਮਲੇ ਦੀ ਗੱਲ ਕੀਤੀ ਗਈ ਆ। ਇਹਦੇ ਵਿੱਚ ਦਿਖਾਇਆ ਗਿਆ ਵੀ ਕਿਸ ਤਰੀਕੇ ਨਾਲ ਯੂਕਰੇਨ ਵੱਲੋਂ ਇਕਾਨਵੇਂ ਡਰੋਨ ਰੂਸ ਦੇ ਰਾਸ਼ਟਰਪਤੀ ਦੇ ਘਰ ਉੱਤੇ ਦਾਗੇ ਗਏ ਨੇ। ਦੇਖੋ, ਤੁਸੀਂ ਕਹੋਗੇ ਸਰ ਇਹ ਹਮਲੇ ਤਾਂ ਪਹਿਲਾਂ ਵੀ ਹੋ ਰਹੇ ਨੇ ਯੂਕਰੇਨ ਦੇ ਵਿੱਚ ਤੇ ਰੂਸ ਦੇ ਵਿੱਚ, ਤੇ ਫਿਰ ਇਸ ਹਮਲੇ ਨੂੰ ਲੈ ਕੇ ਇੰਨੀ ਸੀਰੀਅਸਨੈਸ ਕਿਉਂ ਆ ਜਾਂ ਇਹਨੂੰ ਗੰਭੀਰਤਾ ਕਿਉਂ ਆ? ਇਹਦੇ ਦੋ ਕਾਰਨ ਨੇ। ਇੱਕ ਕਾਰਨ ਤਾਂ ਇਹ ਆ ਵੀ ਆਪਸ ਦੇ ਵਿੱਚ ਲੜਾਈ ਹੁੰਦੀ ਰਹੇ, ਕੁਝ ਸਪੈਸੀਫਿਕ ਏਰੀਆ ਨੂੰ ਟਾਰਗੇਟ ਕੀਤਾ ਜਾਵੇ, ਉਦੋਂ ਤੱਕ ਤਾਂ ਠੀਕ ਹੈ, ਪਰ ਜੇ ਤੁਸੀਂ ਘਰ ਨੂੰ ਟਾਰਗੇਟ ਕਰਨ ਲੱਗੇ ਹੋ, ਰੂਸ ਯੂਕਰੇਨ ਦੇ ਰਾਸ਼ਟਰਪਤੀ ਦੇ ਘਰ ਨੂੰ ਟਾਰਗੇਟ ਕਰੇ ਜਾਂ ਯੂਕਰੇਨ ਦੇ ਰਾਸ਼ਟਰਪਤੀ ਰੂਸ ਦੇ ਘਰ ਨੂੰ ਟਾਰਗੇਟ ਕਰਨ, ਰੂਸ ਦੇ ਰਾਸ਼ਟਰਪਤੀ ਦੇ ਘਰ ਨੂੰ ਟਾਰਗੇਟ ਕਰਨ, ਇੱਕ ਵੱਡਾ ਮੈਟਰ ਹੋ ਜਾਂਦਾ ਹੈ। ਇਹਦਾ ਮਤਲਬ ਮੈਟਰ ਕਾਫੀ ਗੰਭੀਰ ਹੋ ਜਾਂਦਾ ਹੈ। ਦੂਸਰਾ ਕਾਰਨ ਇਹ ਹੈਗਾ ਇਹਦੀ ਇੰਪੋਰਟੈਂਸ ਦਾ ਕਿ ਇਸ ਸਮੇਂ ਪੀਸ ਟਾਕ ਚੱਲ ਰਹੀਆਂ ਨੇ। ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਨੇ ਟਰੰਪ, ਉਹ ਕੋਸ਼ਿਸ਼ ਕਰ ਰਹੇ ਨੇ ਕਿ ਯੂਕਰੇਨ ਤੇ ਰੂਸ ਦੇ ਵਿੱਚ ਜਿਹੜੀ ਜੰਗ ਤਿੰਨ ਸਾਲਾਂ ਤੋਂ ਜ਼ਿਆਦਾ ਸਮੇਂ ਤੋਂ ਚੱਲ ਰਹੀ ਆ ਉਹਨੂੰ ਰੋਕਿਆ ਜਾ ਸਕੇ। ਉਸ ਪੀਸ ਟਾਕ ਨੂੰ ਵੀ ਦੇ ਉੱਤੇ ਵੀ ਇਸ ਚੀਜ਼ ਦਾ ਇੰਪੈਕਟ ਪੈਂਦਾ ਹੈ। ਇਸ ਕਰਕੇ ਇਦਾਂ ਦੇ ਇਸ ਹਮਲੇ ਦੀ ਇੰਪੋਰਟੈਂਸ ਜ਼ਿਆਦਾ ਵੱਧ ਜਾਂਦੀ ਆ। ਤੇ ਰੂਸ ਨੇ ਤਾਂ ਦਾਅਵਾ ਕੀਤਾ ਕਿ ਹਮ ਮੇਰੇ ਤੇ ਹਮਲਾ ਹੋਇਆ, ਬਟ ਯੂਕਰੇਨ ਨੇ ਖਾਸ ਕਰਕੇ ਤੇ ਹੁਣ ਯੂਰਪੀय ਸੰਘ ਨੇ ਵੀ ਕਿਹਾ ਵੀ ਰੂਸ ਜਿਹੜਾ ਹੈਗਾ ਝੂਠ ਬੋਲ ਰਿਹਾ ਹੈ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਦਾ ਕਿ ਅਮਰੀਕਾ ਨੇ ਜਦੋਂ ਆਪਣੇ ਤੌਰ ਤੇ ਇਹਦੀ ਇਨਕੁਆਇਰੀ ਕੀਤੀ, ਚੈੱਕ ਕੀਤਾ, ਤਾਂ ਉਹਦੇ ਵਿੱਚ ਵੀ ਇਹ ਨਿਕਲ ਕੇ ਆਇਆ ਵੀ ਇਦਾਂ ਦਾ ਕੋਈ ਹਮਲਾ ਦੇਖਣ ਨੂੰ ਨਹੀਂ ਮਿਲਿਆ, ਇਦਾਂ ਦੀ ਕੋਈ ਗੱਲ ਨਹੀਂ ਹੋਈ। ਯੂਰਪੀ ਸੰਘ ਦੇ ਇੱਕ ਸੀਨੀਅਰ ਰਾਜਨਇਕ ਨੇ ਰੂਸ ਦੇ ਦਾਅਵੇ ਨੂੰ ਖਾਰਿਜ ਕੀਤਾ ਹੈ। ਈ ਯੂ ਨੇ ਕਿਹਾ ਕਿ ਯੂਕਰੇਨ ਵੱਲੋਂ ਰੂਸੀ ਸਰਕਾਰੀ ਠਿਕਾਣਿਆਂ ਨੂੰ ਨਿਸ਼ਾਨ ਨਿਸ਼ਾਨਾ ਬਣਾਉਣ ਦੀ ਗੱਲ ਗਲਤ ਹੈ। ਈ ਯੂ ਨੇ ਇਸ ਨੂੰ ਰੂਸ ਵੱਲੋਂ ਜਾਣਬੁੱਝ ਕੇ ਧਿਆਨ ਭਟਕਾਉਣ ਦੀ ਕੋਸ਼ਿਸ਼ ਦੱਸਿਆ ਹੈ। ਤੁਹਾਨੂੰ ਪਤਾ ਹੈ ਕਿ ਯੂਰਪੀ ਸੰਘ ਚਾਹੁੰਦਾ ਵੀ ਇਹ ਵਾਰ ਰੋਕੀ ਜਾ ਸਕੇ।
ਪੂਰੇ ਯੂਰਪ ਨੂੰ ਡਰ ਹੈ ਰੂਸ ਤੋਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਰੂਸ ਅਟੈਕ ਕਰ ਸਕਦਾ ਹੈ। ਈਵਨ ਕਈ ਇੱਦਾਂ ਦੀਆਂ ਰਿਪੋਰਟਸ ਵੀ ਨਿਕਲ ਕੇ ਆਈਆਂ ਨੇ, ਜਦੋਂ ਅਸੀਂ ਗੱਲ ਕਰ ਰਹੇ ਸੀ ਕਿ ਜਰਮਨੀ ਆਪਣੇ ਆਪ ਨੂੰ, ਆਪਣੀ ਆਰਮੀ ਨੂੰ ਪ੍ਰਿਪੇਅਰ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਉਹਨੂੰ ਵੀ ਇੱਕ ਡਰ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਸ਼ਾਇਦ ਯੂਰਪ ਨੂੰ ਲੜਨਾ ਪੈ ਜੇ ਰੂਸ ਨਾਲ। ਇਸ ਕਰਕੇ ਆ ਜਿਹੜਾ ਗਰੁੱਪ ਹੈਗਾ ਯੂਰੋਪੀਅਨ ਯੂਨੀਅਨ, ਇਹ ਯੂਕਰੇਨ ਦੇ ਫੇਵਰ ਦੇ ਵਿੱਚ ਜ਼ਿਆਦਾ ਖੜਾ ਹੋਇਆ ਦਿਸਦਾ ਹੈ। ਤੇ ਹੁਣ ਤੱਕ ਯੂਕਰੇਨ ਜੇ ਜੰਗ ਦੇ ਵਿੱਚ ਸਰਵਾਈਵ ਕਰ ਪਾਇਆ ਤਾਂ ਉਹਦਾ ਸਭ ਤੋਂ ਵੱਡਾ ਕਾਰਨ ਅਮਰੀਕਾ ਤੇ ਯੂਰੋਪੀਅਨ ਯੂਨੀਅਨ ਦਾ ਉਹਨੂੰ ਕੀਤਾ ਗਿਆ ਸਪੋਰਟ ਆ। ਡਿਫੈਂਸ ਦੇ ਤੌਰ ਤੇ ਵੀ ਹਥਿਆਰ ਵੀ ਭੇਜੇ ਗਏ ਨੇ, ਫਾਈਨਾਂਸ ਵੱਲੋਂ ਵੀ ਕਾਫੀ ਜ਼ਿਆਦਾ ਸਪੋਰਟ ਯੂਕਰੇਨ ਨੂੰ ਇਹਨਾਂ ਦੇਸ਼ਾਂ ਵੱਲੋਂ ਕੀਤੀ ਗਈ ਆ। ਯੂਰਪੀ ਸੰਘ ਦਾ ਕਹਿਣਾ ਹੈ ਕਿ ਇਹ ਦਾਅਵਾ ਸ਼ਾਂਤੀ ਵਾਰਤਾ ਨੂੰ ਪਟਰੀ ਤੋਂ ਉਤਾਰਨ ਉਤਾਰਨ ਦੀ ਕੋਸ਼ਿਸ਼ ਹੈ। ਯੂਰਪੀ ਕਮਿਸ਼ਨ ਦੀ ਵਾਈਸ ਪ੍ਰੈਜ਼ੀਡੈਂਟ ਕਾਇਆ ਕਲਾਸ ਨੇ ਸੋਸ਼ਲ ਮੀਡੀਆ ਦੇ ਉੱਤੇ ਇਦਾਂ ਦਾ ਬਿਆਨ ਕੀਤਾ ਹੈ। ਕੀ ਕਿਹਾ ਉਹਨਾਂ ਨੇ? ਉਹਨਾਂ ਨੇ ਕਿਹਾ, ਕਿਸੇ ਨੂੰ ਵੀ ਉਸ ਹਮਲਾਵਰ ਦੇ ਬੇਬੁਨਿਆਦ ਦਾਅਵਿਆਂ ਤੇ ਭਰੋਸਾ ਨਹੀਂ ਕਰਨਾ ਚਾਹੀਦਾ ਜਿਸ ਨੇ ਯੂਕਰੇਨ ਦੇ ਬੁਨਿਆਦੀ ਢਾਂਚੇ ਤੇ ਨਾਗਰਿਕਾਂ ਨੂੰ ਅੰਧਾਧੁੰਦ ਨਿਸ਼ਾਨਾ ਬਣਾਇਆ ਹੈ। ਇਹ ਕਹਿ ਰਹੇ ਨੇ ਵੀ ਉਸ ਰੂਸ ਤੇ ਤੁਸੀਂ ਯਕੀਨ ਕਰ ਰਹੇ ਹੋ ਜਿਹੜਾ ਲਗਾਤਾਰ ਯੂਕਰੇਨ ਦੇ ਲੋਕਾਂ ਨੂੰ ਮਾਰ ਰਿਹਾ ਹੈ, ਲਗਾਤਾਰ ਯੂਕਰੇਨ ਦੇ ਵਿੱਚ ਇੰਨੇ ਸਾਰੇ ਅਟੈਕ ਕਰ ਰਿਹਾ ਹੈ। ਰੂਸ ਦੀ ਗੱਲ ਹੋ ਰਹੀ ਹੈ ਜਾਂ ਪੁਤਿਨ ਦੀ ਗੱਲ ਹੋ ਰਹੀ ਹੈ, ਕਹਿੰਦੇ ਤੁਸੀਂ ਉਹਦੀ ਗੱਲ ਤੇ ਯਕੀਨ ਕਰ ਰਹੇ ਹੋ, ਇਹ ਬੜਾ ਸਰਪ੍ਰਾਈਜ਼ਿੰਗ ਹੈ, ਬੜੀ ਹੈਰਾਨੀ ਵਾਲੀ ਗੱਲ ਆ। ਇਸ ਬਿਆਨ ਨੂੰ ਰੂਸ ਦੇ ਦਾਅਵਿਆਂ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ। ਰੂਸ ਵੱਲੋਂ ਪੇਸ਼ ਕੀਤੇ ਗਏ ਸਬੂਤ ਕੀ ਨੇ? ਸ਼ੁਰੂ ਵਿੱਚ ਰੂਸ ਨੇ ਕਿਹਾ ਕਿ ਮੈਂ ਸਬੂਤ ਸਾਂਝੇ ਹੀ ਨਹੀਂ ਕਰਨੇ। ਬਾਅਦ ਦੇ ਵਿੱਚ ਰੂਸੀ ਫੌਜ ਨੇ ਇੱਕ ਵੀਡੀਓ ਤੇ ਨਕਸ਼ਾ ਜਾਰੀ ਕੀਤਾ। ਨਕਸ਼ੇ ਮੁਤਾਬਕ ਡਰੋਨ ਯੂਕਰੇਨ ਦੇ ਸੂਮੀ ਤੇ ਚੇਰੀਨਿਵ ਹਿਲ ਇਲਾਕਿਆਂ ਤੋਂ ਲਾਂਚ ਹੋਏ ਨੇ। ਯੂਕਰੇਨ ਦੀ ਪ੍ਰਤੀਕਿਰਿਆ ਕੀ ਹੈਗੀ ਆ? ਯੂਕਰੇਨ ਨੇ ਇਸ ਦੇ ਵਿਦੇਸ਼ ਮੰਤਰਾਲੇ ਨੇ ਰੂਸ ਦੇ ਸਬੂਤਾਂ ਨੂੰ ਹਾਸਿਆਜਨਕ ਕਿਹਾ। ਉਹ ਕਹਿੰਦੇ ਹੱਸਣ ਵਾਲੀ ਗੱਲ ਆ, ਇਦਾਂ ਦਾ ਕੁਝ ਵੀ ਨਹੀਂ ਹੋਇਆ। ਉਹਨਾਂ ਨੇ ਇੱਕ ਗੱਲ ਕਿਹਾ, ਉਹਨਾਂ ਦੇ ਪ੍ਰਵਕਤਾ ਨੇ ਇੱਕ ਗੱਲ ਕਹੀ, ਉਹ ਕਹਾਣੀ ਘੜਨ ਦੇ ਵਿੱਚ ਵੀ ਗੰਭੀਰ ਨਹੀਂ ਹਨ। ਉਹ ਹੱਸ ਰਹੇ ਨੇ ਵੀ ਕਹਿੰਦੇ ਜੇ ਤੁਸੀਂ ਅਟੈਕ ਦੀ ਕਹਾਣੀ ਬਣਾਉਣੀ ਵੀ ਸੀ, ਇੱਕ ਸਟੋਰੀ ਬਣਾਉਣੀ ਵੀ ਸੀ, ਤਾਂ ਇਦਾਂ ਦੀ ਬਣਾਉਂਦੀ ਜਿਹੜੇ ਰੀਅਲ ਲੱਗਦੇ। ਇਸ ਕਹਾਣੀ ਦੇ ਵਿੱਚ ਤਾਂ ਤੁਹਾਨੂੰ ਸਮਝ ਹੀ ਨਹੀਂ ਆ ਰਿਹਾ, ਇੱਕ ਤਾਂ ਆਪਣੇ ਆਪ 'ਚ ਹੀ ਫੇਕ ਦਿਖ ਰਹੀ ਹੈ। ਸ਼ਾਂਤੀ ਸਮਝੌਤੇ ਦੀ ਸਥਿਤੀ ਇਸ ਟਾਈਮ ਤੇ ਕੀ ਆ? ਨਵੇਂ ਸਾਲ ਦੀ ਪੂਰਵ ਸੰਧਿਆ ਤੇ ਜ਼ੈਲੈਂਸਕੀ, ਖਾਸ ਕਰਕੇ ਜਿਹੜੇ ਯੂਕਰੇਨ ਦੇ ਰਾਸ਼ਟਰਪਤੀ ਨੇ, ਉਹਨਾਂ ਨੇ ਕਿਹਾ ਕਿ ਸ਼ਾਂਤੀ ਸਮਝੌਤਾ ਨੱਬੇ ਪਰਸੈਂਟ ਤਿਆਰ ਹੋ ਚੁੱਕਿਆ ਹੈ, ਸਭ ਕੁਝ ਐਗਰੀ ਆ, ਦਸ ਪਰਸੈਂਟ ਹੀ ਬਾਕੀ ਆ। ਉਹਨਾਂ ਨੇ ਦੋਸ਼ ਲਾਇਆ ਕਿ ਰੂਸ ਸਕਾਰਾਤਮਕ ਮਾਹੌਲ ਨੂੰ ਖਰਾਬ ਕਰਨਾ ਚਾਹੁੰਦਾ ਹੈ। ਤੁਹਾਨੂੰ ਪਤਾ ਹੈ ਇਹ ਜਿਹੜੀ ਪੀਸ ਟਾਕ ਆ, ਇਸ ਯੁੱਧ ਨੂੰ ਰੋਕਣ ਲਈ ਸਭ ਤੋਂ ਜ਼ਿਆਦਾ ਐਫਰਟ ਕਰ ਰਹੇ ਨੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ। ਤੇ ਕਿਉਂ ਕਰ ਰਹੇ ਨੇ ਇਹ ਵੀ ਤੁਹਾਨੂੰ ਪਤਾ ਵੀ ਉਹ ਨੋਬਲ ਪੀਸ ਪ੍ਰਾਈਜ਼ ਨੂੰ ਹਾਸਲ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਲੱਗਦਾ ਵੀ ਇਹ ਪ੍ਰਾਈਜ਼ ਉਹਨਾਂ ਨੂੰ ਮਿਲਣਾ ਚਾਹੀਦਾ। ਇਸ ਕਰਕੇ ਉਹ ਇੰਨੇ ਵੱਡੇ ਵਾਰ ਨੂੰ ਰੋਕ ਕੇ ਉਹਦਾ ਜਿਹੜਾ ਸਿਹਰਾ ਆਪਣੇ ਸਿਰ ਦੇ ਉੱਤੇ ਸਜਾਉਣਾ ਚਾਹੁੰਦੇ ਨੇ। ਇਹ ਟਰੰਪ ਦੀ ਕੋਸ਼ਿਸ਼ ਆ ਤੇ ਉਹ ਸਾਰੀ ਕੋਸ਼ਿਸ਼ ਅਗਰ ਖਰਾਬ ਹੋ ਜਾਂਦੀ ਹੈ ਜੇ ਰੂਸ ਇਦਾਂ ਦੀਆਂ ਚੀਜ਼ਾਂ ਕਰਦਾ। ਤੇ ਉਹ ਕਹਿ ਰਹੇ ਨੇ ਹੁਣ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਜਦੋਂ ਇਹ ਡਰੋਨ ਹਮਲੇ ਦਾ ਬੇਸ ਦਿੱਤਾ ਰੂਸ ਨੇ, ਤਾਂ ਇੱਕ ਗੱਲ ਕਹੀ ਵੀ ਹੁਣ ਉਹ ਪੀਸ ਟਾਕ ਬਾਰੇ ਦੁਬਾਰਾ ਸੋਚੇਗਾ, ਉਹ ਉਹਨੂੰ ਹੁਣ ਦੁਬਾਰਾ ਸੋਚਣਾ ਪਏਗਾ ਵੀ ਯੂਕਰੇਨ ਨਾਲ ਇਹ ਵਾਰ ਰੋਕਣਾ ਵੀ ਹੈ ਕਿ ਨਹੀਂ ਰੋਕਣਾ, ਕਿਉਂਕਿ ਯੂਕਰੇਨ ਜੇਕਰ ਪੁਤਿਨ ਨੂੰ ਟਾਰਗੇਟ ਕਰ ਰਿਹਾ, ਉਹਦੇ ਘਰ ਦੇ ਉੱਤੇ ਹਮਲਾ ਕਰ ਰਿਹਾ, ਤੇ ਫਿਰ ਉਹਨੂੰ ਵੀ ਸੋਚਣਾ ਪਏਗਾ।
ਜੇਕਰ ਮੈਂ ਤੁਹਾਨੂੰ ਇੱਕ ਕੰਪਲੀਟ ਤੌਰ ਤੇ ਇਹ ਗੱਲ ਦੱਸਾਂ ਤਾਂ ਮੈਨੂੰ ਲੱਗਦਾ ਵੀ ਕਾਫੀ ਹੱਦ ਤੱਕ ਇਸ ਗੱਲ ਦੇ ਵਿੱਚ ਸੱਚਾਈ ਵੀ ਹੋ ਸਕਦੀ ਆ ਵੀ ਰੂਸ ਕੋਸ਼ਿਸ਼ ਕਰ ਰਿਹਾ ਵੀ ਇਹ ਜਿਹੜੀ ਪੀਸ ਟਾਕ ਆ ਉਹ ਨਾ ਹੋਵੇ, ਉਹ ਯੂਕਰੇਨ ਤੇ ਅਟੈਕ ਕਰਦਾ ਰਹੇ, ਜਾਂ ਫਿਰ ਕੁਝ ਐਦਾਂ ਦੀਆਂ ਕੰਡੀਸ਼ਨ ਪੀਸ ਟਾਕ ਦੇ ਵਿੱਚ ਰੂਸ ਨੂੰ ਪਤਾ ਲੱਗ ਗਈਆਂ ਹੋਣਗੀਆਂ ਵੀ ਇਹ ਕੰਡੀਸ਼ਨ ਉਹ ਨਹੀਂ ਮੰਨ ਸਕਦਾ, ਇਸ ਇਹ ਜਿਹੜਾ ਸ਼ਾਂਤੀ ਸਮਝੌਤਾ ਉਹਦੇ ਫੇਵਰ ਦੇ ਵਿੱਚ ਨਹੀਂ ਹੈਗਾ, ਇਸ ਕਰਕੇ ਉਹ ਇਹ ਚੀਜ਼ਾਂ ਕਰ ਰਿਹਾ ਹੋਵੇ। ਐਦਾਂ ਦੀਆਂ ਸਿਚੁਏਸ਼ਨਸ ਵੀ ਹੋ ਸਕਦੀਆਂ ਨੇ। ਰੂਸ ਦਾ ਦਾਅਵਾ, ਉਹਦੇ ਵਿਦੇਸ਼ ਮੰਤਰੀ ਨੇ ਕਿਹਾ ਯੂਕਰੇਨ ਨੇ ਇਕਾਨਵੇਂ ਲੰਬੀ ਦੂਰੀ ਵਾਲੇ ਯੂਏਵੀ ਵਰਤੇ ਨੇ ਤੇ ਜਿਹੜੇ ਨੇ ਪੁਤਿਨ ਦੇ ਸਰਕਾਰੀ ਆਵਾਸ ਦੇ ਹਮਲੇ ਦੀ ਕੋਸ਼ਿਸ਼ ਕੀਤੀ ਗਈ ਆ। ਰੂਸੀ ਏਅਰ ਡਿਫੈਂਸ ਨੇ ਸਾਰੇ ਯੂਏਵੀ, ਸਾਰੇ ਜਿਹੜੇ ਡਰੋਨ ਨੇ, ਉਹਨਾਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ। ਅੰਤਰਰਾਸ਼ਟਰੀ ਤੌਰ ਤੇ ਕੀ ਪ੍ਰਤੀਕਿਰਿਆ ਰਹੀ ਆ? ਤੁਹਾਨੂੰ ਪਤਾ ਹੈਗਾ ਕਿ ਭਾਰਤ ਨੇ ਵੀ, ਪਾਕਿਸਤਾਨ ਨੇ, ਅਮਰੀਕਾ ਨੇ, ਸਾਰਿਆਂ ਨੇ ਰਿਐਕਟ ਕੀਤਾ ਸੀ ਜਦੋਂ ਇਹ ਗੱਲ ਬਾਹਰ ਨਿਕਲ ਕੇ ਆਈ ਸੀ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਕਿਹਾ ਸੀ ਵੀ ਉਹ ਬਹੁਤ ਗੁੱਸੇ 'ਚ ਨੇ, ਪੁਤਿਨ ਨੇ ਉਹਨਾਂ ਨੂੰ ਦੱਸਿਆ ਵੀ ਉਹਨਾਂ ਤੇ ਅਟੈਕ ਹੋਇਆ। ਇਹ ਗੱਲ ਮੈਂ ਉਦੋਂ ਦੀ ਕਰ ਰਿਹਾ ਜਿੱਦਣ ਇਹ ਅਟੈਕ ਦੀ ਗੱਲਾਂ ਬਾਹਰ ਆਈਆਂ ਸੀ, ਉਦੋਂ ਟਰੰਪ ਇਹ ਗੱਲ ਕਹਿ ਰਹੇ ਸੀ, ਪਰ ਹੁਣ ਟਰੰਪ ਇਹ ਕਹਿ ਰਹੇ ਨੇ ਵੀ ਇੱਦਾਂ ਦਾ ਕੁਝ ਹੋਇਆ ਨਹੀਂ ਹੈ। ਇਹ ਗੱਲ ਮੈਂ ਆਪਣੀ ਰਿਪੋਰਟ ਚੈੱਕ ਕਰਵਾ ਲਈ ਹੈ, ਇਨਕੁਆਇਰੀ ਕਰਾ ਲਈ ਹੈ ਵੀ ਇੱਦਾਂ ਦਾ ਕੋਈ ਅਟੈਕ ਨਹੀਂ ਕੀਤਾ ਯੂਕਰੇਨ ਨੇ। ਦੂਸਰਾ, ਜਿਹੜੇ ਭਾਰਤੀ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹਨਾਂ ਨੇ ਵੀ ਕਿਹਾ ਸੀ ਵੀ ਉਹ ਚਿੰਤਤ ਨੇ ਇਸ ਗੱਲ ਨੂੰ ਲੈ ਕੇ। ਤੇ ਜਦੋਂ ਉਹਨਾਂ ਨੇ ਇਹ ਗੱਲ ਕਹੀ ਵੀ ਮੈਨੂੰ ਪਤਾ ਲੱਗਿਆ ਕਿ ਪੁਤਿਨ ਤੇ ਅਟੈਕ ਹੋਇਆ ਤੇ ਮੈਨੂੰ ਬੜਾ ਟੈਨਸ਼ਨ ਹੋ ਰਹੀ ਆ ਤੇ ਮੈਂ ਚਾਹੁੰਦਾ ਵੀ ਇਹ ਚੀਜ਼ਾਂ ਰੁਕ ਜਾਣ, ਵਧੀਆ ਰਹੇ, ਹੈ ਨਾ, ਸਟੇਬਿਲਿਟੀ ਚਾਹੁੰਦਾ ਭਾਰਤ। ਪਰ ਇਸ ਗੱਲ ਤੇ ਨਾ ਹੁਣ ਜ਼ੈਲੈਂਸਕੀ ਜਿਹੜੇ ਨੇ ਉਹਨਾਂ ਨੇ ਪਾਕਿਸਤਾਨ ਤੇ ਭਾਰਤ ਨੂੰ ਟਾਰਗੇਟ ਕੀਤਾ ਹੈ। ਉਹਨਾਂ ਨੇ ਕਿਹਾ, ਯੂਕਰੇਨ ਦੇ ਰਾਸ਼ਟਰਪਤੀ ਨੇ, ਕਿ ਤੁਸੀਂ ਬਿਨਾਂ ਬੇਬੁਨਿਆਦ ਦਾਅਵੇ ਨੂੰ ਮੰਨ ਰਹੇ ਹੋ ਤੇ ਫਿਰ ਤੁਸੀਂ ਬਿਆਨ ਵੀ ਜਾਰੀ ਕਰਦੇ ਰਹੇ ਹੋ, ਇਹ ਬੜਾ ਮੰਦਭਾਗੀ ਇੱਕ ਚੀਜ਼ ਹੈਗੀ ਆ ਜਾਂ ਮੰਦਭਾਗੀ ਘਟਨਾ, ਭਾਰਤ ਤੋਂ ਕਹਿੰਦੇ ਅਸੀਂ ਇਦਾਂ ਦੀ ਉਮੀਦ ਨਹੀਂ ਕਰਦੇ। ਇਸ ਕਰਕੇ ਜ਼ੈਲੈਂਸਕੀ ਥੋੜੇ ਜਿਹੇ ਭਾਰਤ ਦੇ ਉੱਤੇ ਭੜਕੇ ਹੋਏ ਨੇ। ਉਹ ਕਹਿੰਦੇ ਉਹ ਵੈਸੇ ਵੀ ਪਹਿਲਾਂ ਭੜਕੇ ਹੋਏ ਸੀ, ਕਿਉਂ? ਕਿਉਂਕਿ ਇਹ ਵਾਰ ਦੇ ਵਿੱਚ ਇੰਡੀਆ ਨੇ ਬਹੁਤ ਸਾਰਾ ਆਇਲ, ਬਹੁਤ ਸਾਰਾ ਤੇਲ ਰਸ਼ੀਆ ਤੋਂ ਪਰਚੇਜ਼ ਕੀਤਾ, ਜਿਹਦੇ ਕਰਕੇ ਰਸ਼ੀਆ ਦੀ ਇਕਨੋਮੀ ਕਾਫੀ ਵਧੀਆ ਗਰੋ ਕਰਦੀ ਰਹੀ ਆ। ਤੁਸੀਂ ਦੇਖਿਆ ਹੋਣਾ, ਇਸੇ ਕਰਕੇ ਟਰੰਪ ਨੇ ਭਾਰਤ ਦੇ ਦੇ ਉੱਤੇ ਪੰਜਾਹ ਪਰਸੈਂਟ ਟੈਰਿਫ ਵੀ ਲਾਇਆ, ਉਹਦਾ ਕਾਰਨ ਵੀ ਇਹੀ ਦਿੱਤਾ ਗਿਆ ਹੈ। ਇਸ ਕਰਕੇ ਹੁਣ ਜ਼ੈਲੈਂਸਕੀ ਨੂੰ ਦੁਬਾਰਾ ਇੱਕ ਮੌਕਾ ਮਿਲ ਗਿਆ ਭਾਰਤ ਖਿਲਾਫ ਬੋਲਣ ਲਈ। ਉਮੀਦ ਇਹੀ ਆ ਕਿ ਇੱਦਾਂ ਦੇ ਹਮਲੇ ਨਾ ਹੋਣ ਤੇ ਜਿਹੜਾ ਰਸ਼ੀਆ ਤੇ ਯੂਕਰੇਨ ਦੇ ਵਿੱਚ ਜੰਗ ਚੱਲੀ ਹੋਈ ਆ, ਇਸ ਜੰਗ ਨੂੰ ਰੋਕਿਆ ਜਾ ਸਕੇ, ਕਿਉਂਕਿ ਕਈ ਵਾਰੀ ਛੋਟੀਆਂ-ਛੋਟੀਆਂ ਮਿਸਅੰਡਰਸਟੈਂਡਿੰਗ ਵੀ ਤੇ ਜਿਹੜੀਆਂ ਖੇਤਰੀ ਪੱਧਰ ਤੇ ਚੱਲ ਰਹੀਆਂ ਜੰਗਾਂ ਨੂੰ ਵਿਸ਼ਵ ਜੰਗ ਦੇ ਵਿੱਚ ਤਬਦੀਲ ਕਰ ਦਿੰਦੀਆਂ ਨੇ। ਮਿਲਦੇ ਹਾਂ ਅਗਲੀ ਵੀਡੀਓਜ਼, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।